Diljit Dosanjh ਦੇ ਦਿਲੂਮੀਨਾਟੀ ਟੂਰ ਨੇ ਤਾਂ ਸਭ ਦਾ ਦਿਲ ਹੀ ਜਿੱਤ ਲਿਆ ਸੀ ਤੇ ਫਿਰ ਉਹਨਾਂ ਨੇ ਆਪਣੇ ਫੈਨਸ ਲਈ ਐਡਵਾਈਜ਼ਰੀ ਵੀ ਜਾਰੀ ਕੀਤੀ, ਮਤਲਬ ਕਿ ਈਪੀ, ਤੇ ਫਿਰ ਵੈਲੈਂਟਾਈਨਸ ਡੇ ਤੇ ਬਹੁਤ ਹੀ ਪਿਆਰਾ ਸਰਪ੍ਰਾਈਜ਼ ਵੀ ਦਿੱਤਾ, ਮਤਲਬ ਕਿ ਇੱਕ ਪਿਆਰਾ ਜਿਹਾ ਗੀਤ ਰਿਲੀਜ਼ ਕਰਕੇ। ਤੇ ਹੁਣ diljit dosanjh ਦੇ ਫੈਨਸ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਹੈ, ਜੋ ਕਿ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। Diljit Dosanjh ਦੀ ਬਹੁ ਉਡੀਕੀ ਜਾਣ ਵਾਲੀ ਫਿਲਮ sardaarji 3 ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ। ਜੀ ਹਾਂ, ਦਿਲਜੀਤ ਦੀ ਫਿਲਮ ਸਰਦਾਰ ਜੀ ਦਾ ਇਹ ਤੀਜਾ ਰੀਮੇਕ ਹੈ। ਸਰਦਾਰ ਜੀ 2015 ਦੇ ਵਿੱਚ ਰਿਲੀਜ਼ ਹੋਈ ਸੀ, ਫਿਰ ਉਸ ਦਾ ਦੂਜਾ ਪਾਰਟ 2016 ਦੇ ਵਿੱਚ ਆਇਆ ਤੇ ਹੁਣ ਉਹਨਾਂ ਦੇ ਫੈਨਸ ਇਸ ਤੀਜੇ ਸੀਕੁਅਲ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ, ਜੋ ਕਿ ਇਸ ਸਾਲ 2025 ਦੇ ਵਿੱਚ ਰਿਲੀਜ਼ ਹੋਵੇਗੀ। Diljit Dosanjh ਦੇ ਨਾਲ ਇਸ ਫਿਲਮ ਦੇ ਵਿੱਚ ਪੰਜਾਬ ਦੀ ਬਿਊਟੀ ਕੁਈਨ neeru bajwa ਨਜ਼ਰ ਆਵੇਗੀ ਤੇ ਮੇਨ ਲੀਡ ਵਜੋਂ ਇੱਕ ਹੋਰ ਅਦਾਕਾਰਾ ਕੰਮ ਕਰੇਗੀ, ਜਿਸ ਨੂੰ ਤੁਸੀਂ ਸਾਰੇ ਜਾਣੇ ਬਹੁਤ ਪਸੰਦ ਕਰਦੇ ਹੋ ਤੇ ਜਦੋਂ ਉਹਨਾਂ ਦਾ ਨਾਮ ਸੁਣੋਗੇ ਤਾਂ ਬਹੁਤ ਖੁਸ਼ ਵੀ ਹੋਵੋਗੇ। ਪਾਕਿਸਤਾਨ ਦੀ ਬਹੁਤ ਹੀ ਕਿਊਟ ਤੇ ਆਪਣੀ ਕਲਾਕਾਰੀ ਦੇ ਨਾਲ ਸਭ ਨੂੰ ਦੀਵਾਨਾ ਬਣਾਉਣ ਵਾਲੀ Hania Aamir ਦਿਲਜੀਤ ਦੀ ਫਿਲਮ ਸਰਦਾਰ ਜੀ 3 ਦੇ ਵਿੱਚ ਨਜ਼ਰ ਆਵੇਗੀ। ਹਾਨੀਆ ਨੂੰ ਤੁਸੀਂ ਪਾਕਿਸਤਾਨ ਦੇ ਬਹੁਤ ਸਾਰੇ ਟੀਵੀ ਸੀਰੀਅਲ ਦੇ ਵਿੱਚ ਵੇਖਿਆ ਹੋਵੇਗਾ ਤੇ ਸ਼ਾਇਦ ਇਹੀ ਕਾਰਨ ਹੈ ਕਿ ਮੇਕਰਸ ਨੇ ਉਹਨਾਂ ਨੂੰ ਇਸ ਫਿਲਮ ਦੇ ਵਿੱਚ ਕਾਸਟ ਕੀਤਾ। ਚਲੋ ਜੀ, ਇਸ ਦੇ ਨਾਲ ਤੁਹਾਨੂੰ ਇੱਕ ਹੋਰ ਗੱਲ ਦੱਸਦੇ ਹਾਂ ਕਿ ਜਦੋਂ Diljit Dosanjh ਦਾ ਦਿਲੂਮੀਨਾਟੀ ਟੂਰ ਚੱਲ ਰਿਹਾ ਸੀ ਤਾਂ ਲੰਡਨ ਦੇ ਵਿੱਚ ਹਾਨੀਆ ਨੇ ਉਹਨਾਂ ਦਾ ਕਨਸਰਟ ਅਟੈਂਡ ਕੀਤਾ ਸੀ, ਜਿਸ ਤੋਂ ਬਾਅਦ ਦਿਲਜੀਤ ਨੇ ਹਾਨੀਆ ਨੂੰ ਸਟੇਜ ਤੇ ਵੀ ਬੁਲਾਇਆ ਤੇ ਦੋਨੋਂ ਹੀ ਕਲਾਕਾਰ ਇੱਕ ਦੂਜੇ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ, ਇਹ ਤਾਂ ਤੁਸੀਂ ਦੇਖ ਹੀ ਲਿਆ ਹੋਣਾ। ਸੋ ਸ਼ਾਇਦ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਹਾਨੀਆ ਦਾ ਇਸ ਫਿਲਮ ਦੇ ਵਿੱਚ ਹੋਣ ਦਾ। ਦੱਸ ਦਈਏ, ਹਾਨੀਆ ਦਿਲਜੀਤ ਦੇ ਗੀਤਾਂ ਦੀ ਬਹੁਤ ਵੱਡੀ ਫੈਨ ਹੈ ਤੇ ਹਾਨੀਆ ਦਾ ਉਹਨਾਂ ਦੇ ਨਾਲ ਕੰਮ ਕਰਨ ਦਾ ਸੁਪਨਾ ਵੀ ਹੁਣ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਫਿਲਮ ਦੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਫਿਲਮ ਦੀ ਸ਼ੂਟਿੰਗ Scotland ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। neeru bajwa ਨੇ ਇੱਕ ਤਸਵੀਰ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ neeru bajwa, ਉਹਨਾਂ ਦੇ ਨਾਲ hania aamir, ਫਿਲਮ ਦੇ ਡਾਇਰੈਕਟਰ ਬਲਜੀਤ ਸਿੰਘ ਦਿਓ, diljit dosanjh, ਦਿਲਜੀਤ ਦੀ ਮੈਨੇਜਰ ਸੋਨਾਲੀ ਸਿੰਘ ਨਜ਼ਰ ਆ ਰਹੇ ਨੇ। neeru bajwa ਨੇ ਇਸ ਤਸਵੀਰ ਨੂੰ ਸ਼ੇਅਰ ਕਰਦੇ ਹੋਏ ਬਲਜੀਤ ਦਿਓ ਨੂੰ ਜਨਮਦਿਨ ਦੀਆਂ ਵਧਾਈਆਂ ਦਿੱਤੀਆਂ ਨੇ। ਪਿਛਲੇ ਹੀ ਸਾਲ 2024 ਦੇ ਵਿੱਚ Diljit Dosanjh ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਆਪਣੀ ਆਉਣ ਵਾਲੀ ਫਿਲਮ ਸਰਦਾਰ ਜੀ ਦੇ ਤੀਜੇ ਪਾਰਟ ਬਾਰੇ ਦਰਸ਼ਕਾਂ ਨੂੰ ਦੱਸਿਆ ਸੀ। ਬਾਏ ਦਾ ਵੇ, ਤੁਹਾਨੂੰ ਕਿੰਨਾ ਕੁ ਇੰਤਜ਼ਾਰ ਹੈ ਦਿਲਜੀਤ, ਨੀਰੂ ਤੇ ਹਾਨੀਆ ਦੀ ਫਿਲਮ sardaarji 3 ਦਾ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।